ਪਿੰਡ ਵਾਸੀਆਂ ਵੱਲੋਂ ਸ਼ਾਹਪੁਰਕੰਡੀ ਤੋਂ ਲੈ ਕੇ ਮਾਧੋਪੁਰ ਤੱਕ ਸੜਕ ਦੀ ਖਸਤਾ ਹਾਲਤ ਦੀ ਰਿਪੇਅਰ ਦੇ ਚਲਦੇ ਅਤੇ ਬੈਰਾਜ ਬੰਨ੍ਹ ਪ੍ਰਸ਼ਾਸਨ ਵੱਲੋਂ ਬਣਾਏ ਜਾ ਰਹੇ ਪਿੰਡ ਰਾਜਪੁਰ ਦੇ ਰਸਤੇ ਨੂੰ ਤੰਗ ਕਰਨ ਨੂੰ ਲੈ ਕੇ ਅ, ਤਕਰੀਬਨ ਤਿੰਨ ਘੰਟੇ ਤੱਕ ਸੜਕ ਜਿਹੜੀ ਹੈ ਉਹ ਜਾਮ ਕੀਤੀ ਗਈ ਹੈ। ਦੱਸ ਦਈਏ, ਸ਼ਾਹਪੁਰਕੰਡੀ ਤੋਂ ਲੈ ਕੇ ਮਾਧੋਪੁਰ ਤੱਕ ਚੱਲ ਰਹੇ ਬੈਰਾਜ ਪ੍ਰੋਜੈਕਟ ਦੇ ਕੰਮ ਤੋਂ ਨਾਖੁਸ਼ ਪਿੰਡ ਵਾਸੀਆਂ ਅ, ਵੱਲੋਂ ਜਿਹੜਾ ਹੈ ਉਹ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਵਿੱਚ ਪਿੰਡ ਰਾਜਪੁਰਾ, ਕੰਮੋਵਾਲ, ਹਰੂਰ, ਅਦਿਆਲ, ਆਦਰਸ਼ ਨਗਰ, ਸਦੋੜੀ ਅਤੇ ਹੋਰ ਵੀ ਨਾਲ ਲੱਗਦੇ ਪਿੰਡ ਦੇ ਲੋਕਾਂ ਵੱਲੋਂ ਸ਼ਾਹਪੁਰਕੰਡੀ ਤੋਂ ਲੈ ਕੇ ਮਾਧੋਪੁਰ ਤੱਕ ਸੜਕ ਦੀ ਖਸਤਾ ਹਾਲਤ ਤੇ ਪਿੰਡ ਰਾਜਪੁਰਾ ਨੂੰ ਜਾਣ ਵਾਲੇ ਰਸਤੇ ਨੂੰ ਹੋਰ ਜ਼ਿਆਦਾ ਤੰਗ ਕਰਨ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਮਾਧੋਪੁਰ ਰੋਡ ਜਿਹੜਾ ਹੈ ਉਹ ਜਾਮ ਕਰ ਦਿੱਤਾ ਗਿਆ। ਇਸ ਮੌਕੇ ਅ, ਪਿੰਡ ਦੇ ਵਾਸੀਆਂ ਨੇ ਦੱਸਿਆ ਹੈ ਕਿ ਸੜਕ ਦੀ ਇੰਨੀ ਜ਼ਿਆਦਾ ਹਾਲਤ ਬੁਰੀ ਹੈ ਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਗੁਜ਼ਾਰੀ ਨੂੰ ਅੰਜਾਮ ਨਹੀਂ ਦਿੱਤਾ ਜਾ ਰਿਹਾ। ਇਸ ਮੌਕੇ ਬੈਰਾਜ ਪ੍ਰਸ਼ਾਸਨ ਦੇ ਐਕਸ਼ਨ ਅਰਵਿੰਦ ਕੁਮਾਰ ਨੇ ਵੀ ਅ, ਮੌਕੇ ਤੇ ਪਹੁੰਚੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਦੇ ਪਿੰਡ ਰਾਜਪੁਰ ਦੀ ਸੜਕ ਨੂੰ ਤੰਗ ਨਹੀਂ ਕੀਤਾ ਜਾਵੇਗਾ ਅਤੇ ਸੜਕ ਦੇ ਉੱਤੇ ਵੀ ਕੰਕਰੀਟ ਪਵਾ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਵੱਲੋਂ ਧਰਨਾ ਚੁੱਕ ਲਿਆ ਗਿਆ। ਇਸ ਮੌਕੇ ਤੇ ਉਹਨਾਂ ਨਾਲ ਪ੍ਰਸ਼ਾਸਨ ਦੇ ਤਮਾਮ ਜਿਹੜੇ ਲੋਕ ਨੇ ਉਹ ਵੀ ਅ, ਮੌਜੂਦ ਸਨ। ਉਹਨਾਂ ਵੱਲੋਂ ਵੀ ਜਿਹੜਾ ਹੈ ਉਹਨਾਂ ਨੂੰ ਅ, ਪ੍ਰਸ਼ਾਸਨ ਨੂੰ ਜਿਹੜਾ ਹੈ ਉਹ ਮੰਗ ਕੀਤੀ ਗਈ ਹੈ ਕਿ ਇਸ ਰਸਤੇ ਨੂੰ ਜਿਹੜਾ ਹੈ ਉਹ ਜ਼ਿਆਦਾ ਤੰਗ ਨਾ ਕੀਤਾ ਜਾਵੇ ਤੇ ਲੋਕਾਂ ਦੀ ਮੰਗ ਜਿਹੜੀ ਹੈ ਉਹ ਪੂਰੀ ਕੀਤੀ ਜਾਵੇ।
ਨਾਮ ਮਦਨ ਲਾਲ ਹੈ, ਪਿੰਡ ਮੇਰਾ ਰਾਜਪੁਰਾ, ਵਾਰਡ ਨੰਬਰ ਤਿੰਨ, ਮਹਿਰਾ ਮੁਹੱਲਾ। ਸਰ, ਸਾਡੀ ਸਮੱਸਿਆ ਹੈ ਕਿ ਅਸੀਂ ਇਹ ਰੋਡ ਵਾਸਤੇ ਇਹਨਾਂ ਨੂੰ ਬਾਰ-ਬਾਰ ਰਿਕੁਐਸਟ ਕਰਦੇ ਰਹੇ ਹਾਂ ਕਿ ਇਹ ਜਿਹੜਾ ਰੋਡ ਹੈ ਸ਼ਾਹਪੁਰਕੰਡੀ ਤੋਂ ਲੈ ਕੇ ਮਾਧੋਪੁਰ ਤੱਕ ਸਾਰਾ ਰੋਡ ਟੁੱਟਿਆ ਪਿਆ, ਇਹਦੀ ਮੇਨਟੇਨੈਂਸ ਕਰ ਦਿਓ, ਰਾਮ ਰੀੜੇ ਪਾ ਕੇ, ਰੇਤਾ ਬਜਰੀ ਪਾ ਕੇ, ਕੁਛ ਕਿਸ ਤਰ੍ਹਾਂ ਵੀ ਆ, ਆਮ ਪਬਲਿਕ ਨੂੰ ਕੋਈ ਕਿਸੇ ਗੱਲ ਦੀ ਪਰੇਸ਼ਾਨੀ ਨਾ ਆਏ। ਪਰ ਕੰਪਨੀ ਵਾਲੇ ਨਾਮਾਨੀ ਕਰਦੇ ਰਹੇ, ਸਾਡੀ ਨਹੀਂ ਗੱਲ ਸੁਣਦੇ ਰਹੇ। ਇਸ ਕਰਕੇ ਅਸੀਂ ਤਾਂ ਚੱਕਾ ਜਾਮ ਕੀਤਾ। ਚੱਕਾ ਜਾਮ ਕਰਨ ਤੋਂ ਦੌਰਾਨ ਕੰਪਨੀ ਵਾਲੇ ਵੀ ਆਏ ਆ, ਦੋਨੋਂ ਕੰਪਨੀ ਵਾਲੇ ਵੀ ਆਏ ਆ, ਐਕਸੀਅਨ ਸਾਹਿਬ ਵੀ ਆਏ ਆ ਤੇ ਸਾਡੇ ਪਟਵਾਰੀ ਸਾਹਿਬ ਅਹ, ਉਹ ਵੀ ਸਾਡੇ ਕੋਲ ਆਏ ਆ ਤੇ ਅਸੀਂ ਉਹਨਾਂ ਨੂੰ ਮੌਕਾ ਦਿਖਾਇਆ ਕਿ ਉਹਨਾਂ ਮੌਕੇ ਤੇ ਸਾਡੀ ਗੱਲ ਜਿਹੜੀ ਸਮੱਸਿਆ ਸੁਣੀ ਹੈ ਤੇ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਮੌਕੇ ਤੇ ਜੋ ਵੀ ਹੱਲ ਆ ਉਹ ਕਰਵਾਉਂਦੇ ਆ। ਰਸਤੇ ਦੀ ਵੀ ਗੱਲ ਹੋਈ ਹੈ, ਪਾਣੀ ਦੀ ਵੀ ਗੱਲ ਹੋਈ ਹੈ ਤੇ ਸਰ, ਉਸ ਸਮੱਸਿਆ ਦੇ ਵਿੱਚ ਜਿਹੜੇ ਆ, ਅਸੀਂ ਇਹ ਸਾਰਾ ਪਿੰਡ ਅੱਜ ਇਕੱਠਾ ਹੋਇਆ।
ਅਹ ਮੇਰਾ ਨਾਮ ਮੰਜੂ ਮਹਿਰਾ ਹੈ, ਮੈਂ ਵਾਰਡ ਨੰਬਰ ਤਿੰਨ ਦੀ ਮੈਂਬਰ ਹਾਂ। ਅਹ ਸਰ, ਪਰੇਸ਼ਾਨੀ ਤਾਂ ਕਾਫੀ ਹੈ। ਇਹ ਗੱਡੀਆਂ ਚੱਲ ਰਹੀਆਂ ਨੇ, ਕੰਮ ਲੱਗਿਆ ਹੋਇਆ ਨਹਿਰ ਦਾ ਵੀ ਤੇ ਬਹੁਤ ਜ਼ਿਆਦਾ ਖੱਡੇ ਹੋ ਗਏ ਦੇ ਆ ਸੜਕ ਦੇ। ਬਹੁਤ ਵਾਰ ਇਹਨਾਂ ਨੂੰ ਸ਼ਿਕਾਇਤ ਕੀਤੀ ਗਈ ਹੈ ਕਿ ਜਾਂ ਤੇ ਰੋਡ ਠੀਕ ਕਰਵਾਓ, ਅਹ ਕਿਉਂਕਿ ਜਿਸੇ ਗਰਮੀ ਹੁੰਦੀ ਹੈ ਧੂੜ ਵੀ ਬੜੀ ਉੱਡਦੀ ਹੈ। ਪਾਣੀ ਵਾਸਤੇ ਵੀ ਅਸੀਂ ਬੜੀ ਵਾਰੀ ਬੋਲਿਆ ਇਹਨਾਂ ਨੂੰ, ਗੱਡੀ ਰੋਕਦੇ ਆ ਕਿ ਪਾਣੀ ਵਗੈਰਾ ਸੁੱਟਿਆ ਜਾਵੇ, ਲੇਕਿਨ ਕਦੀ ਕਦੀ ਤੇ ਪਾਣੀ ਸੁੱਟ ਦਿੰਦੇ ਆ, ਕਦੀ ਨਹੀਂ ਸੁੱਟਦੇ। ਪਰ ਹੁਣ ਖੱਡਿਆਂ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਬਹੁਤ ਜ਼ਿਆਦਾ ਬੱਚਿਆਂ ਨੇ ਵੀ ਜਾਣਾ ਹੁੰਦਾ, ਬਜ਼ੁਰਗ ਵੀ ਜਾਂਦੇ ਆ ਤੇ ਸੜਕ ਦੇ ਇੰਨਾ ਇੰਨਾ ਮੰਦਾ ਹਾਲ ਹੋ ਗਿਆ ਹੈ ਕਿ ਲੰਘਿਆ ਨਹੀਂ ਜਾ ਰਿਹਾ। ਬੜੀ ਵਾਰੀ ਇਹਨਾਂ ਨੂੰ ਬੋਲਿਆ ਕਿ ਇਹ ਖੱਡੇ ਪੂਰ ਦਿਓ, ਪਰ ਇਸ ਤਰਫ ਕੋਈ ਧਿਆਨ ਨਹੀਂ ਦੇ ਰਿਹਾ। ਹਾਂ, ਅਰਵਿੰਦ ਕੁਮਾਰ ਐਕਸੀਅਨ ਸਾਹਿਬ ਆਏ ਨੇ ਤੇ ਉਹ ਆਸ਼ਵਾਸਨ ਦੇ ਕੇ ਗਏ ਹੈ ਕਿ ਜਲਦੀ ਤੋਂ ਜਲਦੀ ਤੁਹਾਡੀ ਸਮੱਸਿਆ ਦਾ ਹੱਲ ਕੀਤਾ ਜਾਏਗਾ।
ਮੇਰਾ ਨਾਮ ਨਿਸ਼ਾ ਮਹਿਰਾ, ਵਾਰਡ ਨੰਬਰ ਤਿੰਨ ਦੇ ਸਾਨੂੰ ਸੜਕ ਦੀ ਬੜੀ ਪਰ- ਮੁਸ਼ਕਲ ਆਉਂਦੀ ਪਈ ਹੈ। ਦੂਜੀ ਸਾਨੂੰ ਪਾਣੀ ਦੀ ਬੜੀ ਸਮੱਸਿਆ ਆ। ਪਾਣੀ ਸਾਡਾ ਬਿਲਕੁਲ ਨਹੀਂ ਆਉਂਦਾ ਪਿਆ, ਬੂੰਦ ਪਾਣੀ ਨਹੀਂ ਆਉਂਦਾ ਪਿਆ ਸਾਨੂੰ। ਆਉਂਦੇ ਪਿੱਛੋਂ ਪਾਣੀ ਜ਼ਿਆਦਾ ਛੱਡ ਜ਼ਿਆਦਾ ਪਾਣੀ ਛੱਡ ਦਿੰਦੇ ਆ ਤੇ ਅਫਸਰ ਆਣ ਕੇ ਦੇਖ ਜਾਂਦੇ ਨੇ ਤੇ ਬੜਾ ਪਾਣੀ ਆਏਗਾ ਤਾਂ ਮੇਰਾ ਪਾਣੀ ਕੁਛ ਵੀ ਨਹੀਂ ਆਉਂਦਾ।
ਲੋਕਾਂ ਦੀ ਮੰਗ ਹੈਗੀ ਸੀ ਕਿ ਜਿਹੜੇ ਖੱਡੇ ਜ਼ਿਆਦਾ ਪਏ ਨੇ, ਉਹਨਾਂ ਨੂੰ ਤੁਰੰਤ ਭਰਵਾਇਆ ਜਾਏ, ਤੇ ਅਸੀਂ ਜਿਹੜੀ ਸਾਡੇ ਕੋਲ ਏਜੰਸੀ ਕੰਮ ਕਰਦੀ ਹੈ, ਉਹ ਗ- ਮਤਲਬ ਭਰਦੀ ਰਹਿੰਦੀ ਰੂਟੀਨ 'ਚ, ਲੇਕਿਨ ਜੇ ਕੋਈ ਇਹਨਾਂ ਨੂੰ ਹੋਰ ਲੱਭਦਾ ਹੈ ਖੱਡਾ ਤੇ ਉਹ ਅੱਜ ਹੀ- ਅੱਜ ਤੋਂ ਭਰ ਦਿੰਦੇ ਨੇ ਟੈਂਪਰੇਰੀ, ਠੀਕ ਹੈ ਨਾ? ਤੇ ਨਹੀਂ, ਸੱਤ ਕਿਲੋਮੀਟਰ ਦਾ ਤਾਂ ਇਹ, ਇਹ ਮੇਰੀ ਨੌਲੇਜ ਨਹੀਂ ਹੈਗਾ, ਲੇਕਿਨ ਇਹ ਹੈ ਕਿ ਸਾਡਾ ਇੱਕ ਪੁਲ ਨੌਂ ਸੌ ਵੀਹ ਆਰਡੀ ਤੇ ਬਣ ਰਿਹਾ, ਇੱਕ ਪੁਲ ਸਾਡਾ ਦੋ ਹਜ਼ਾਰ ਆਰਡੀ ਤੇ ਬਣ ਰਿਹਾ। ਤੇ ਜਿਹੜਾ ਦੋ ਹਜ਼ਾਰ ਆਰਡੀ ਤੇ ਪੁਲ ਬਣ ਰਿਹਾ, ਇਹ ਇਹਨੂੰ ਬਣਾਉਣ ਵਾਸਤੇ ਸਾਨੂੰ ਜਿਹੜਾ ਕੱਚਾ ਰਸਤਾ ਹੈ ਤੇ ਛੱਡਿਆ ਹੈ ਪੈਦਲ ਦਾ, ਉਹ ਕਿਸੇ ਨਾ ਇੱਕ ਨਾ ਇੱਕ ਦਿਨ ਸਾਨੂੰ ਬੰਦ ਕਰਨਾ ਪੈਣਾ। ਲੇਕਿਨ ਫਿਲਹਾਲ ਅਸੀਂ ਬਰਸਾਤਾਂ 'ਚ ਉਹਨੂੰ ਕੋਈ ਨਹੀਂ ਕਰਾਂਗੇ। ਪਹਿਲੇ ਅੱਗੇ ਪਿੱਛੋਂ ਜਿੰਨਾ ਮੈਕਸਿਮਮ ਕੰਮ ਹੋ ਸਕਦਾ ਉਹ ਕਰਾਂਗੇ ਤੇ ਫਿਰ ਮਿਨੀਮਮ ਪੀਰੀਅਡ ਵਾਸਤੇ ਇਹਨੂੰ ਬੰਦ ਕਰਾਂਗੇ। ਲੇਕਿਨ ਲੋਕਲ ਪਬਲਿਕ ਅੱਗੇ ਗੁਜ਼ਾਰਿਸ਼ ਹੈ, ਬੇਨਤੀ ਹੈ ਮੇਰੀ ਕਿ ਜਿਹੜਾ ਡਾਇਵਰਸ਼ਨ ਬਣਾਇਆ ਹੈ ਨੌਂ ਸੌ ਵੀਹ ਆਰਡੀ ਤੋਂ, ਥੋੜੇ ਟਾਈਮ ਵਾਸਤੇ ਜਦੋਂ ਅਸੀਂ ਇਹਨੂੰ ਬੰਦ ਕਰਾਂਗੇ ਤਾਂ ਉਸ ਪਾਸਿਓਂ ਇਹਨੂੰ ਪਲੀਜ਼ ਯੂਜ਼ ਕੀਤਾ ਜਾਏ, ਕਿਉਂਕਿ ਇਹ ਬਿਨਾਂ ਬੰਦ ਕੀਤੇ ਇਹ ਪ੍ਰੋਜੈਕਟ ਬਣ ਹੀ ਨਹੀਂ ਸਕਦਾ, ਪੁਲ ਬਣ ਹੀ ਨਹੀਂ ਸਕਦਾ। ਇੰਸਟਰਕਸ਼ਨ ਦੇਵਾਂਗੇ ਇਹਨਾਂ ਨੂੰ ਕਿ ਜੋ ਕੋਈ ਵੀ ਇਹਨਾਂ ਦਾ ਕੋਈ ਗ੍ਰੀਵੈਂਸ ਹੈਗਾ, ਉਹਨੂੰ ਸੀਰੀਅਸਲੀ ਸੁਣਨਗੇ ਤਾਂ ਉਹਨੂੰ ਦੂਰ ਕਰਨਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।